ਸ਼ਰਾਬ ਲੈ ਕੇ ਪੀਤੀ ਜਾਵੇ ਸੋ ਸਾਰਿਆਂ ਨੂੰ ਬੇਨਤੀ ਹੈ ਹੌਲੀ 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 ਸਰਕਾਰ ਵੱਲੋਂ ਮਨਜ਼ੂਰ ਸੁਧਾ ਠੀਕੇ ਤੋਂ ਹੀ ਸ਼ਰਾਬ ਲੈ ਕੇ ਪੀਤੀ ਜਾਵੇ ਧੰਨਵਾਦ ਇਹ ਰੂਹੀ ਸੂchnਾ ਜ਼ਰੂਰੀ ਸੂchnਾ ਜ਼ਰੂਰੀ ਸੂchnਾ ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ

ਆ ਇਥੇ ਚੰਦਰ ਸ਼ੇਰ ਖੜਾ ਉਹਨਾਂ ਨੂੰ ਬੁਲਾਇਂ ਅਬਾਦੀ ਨੂੰ ਰੋਲ ਐਂਡ ਰੋਲ ਆਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ੍ਰੀ ਵਿਰਿੰਦਰ ਬਰਾਲ ਜੀ ਵੱਲੋਂ ਨਸ਼ਾ ਵਿਰੋਧ ਜਿਹੜੀ ਮਹਿੰਮ ਚਲਾਈ ਗਈ ਆ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਪਿੰਡ ਮਹਾਲਮ ਦੇ ਵਿੱਚ ਅਸੀਂ ਕਰੀਬ 100 ਮਰਾਜ਼ਮਾਂ ਦੇ ਨਾਲ ਜਿਹੜਾ ਰੇਡ ਕੀਤਾ ਸੀਗਾ ਔਰ ਨਾਲ ਹੀ ਐਕਸਾਈਜ਼ ਵਿਭਾਗ ਦੇ ਵੀ ਜਿਹੜੇ ਸਾਡੇ ਮਰਾਜ਼ਮਾਂ ਨਾਲ ਸੀਗੇ ਉਹਦੇ ਤਹਿਤ ਸਬਡਿਵੀਜ਼ਨ ਜਲਾਲਾਬਾਦ ਨੂੰ ਵੱਡੀ ਮਾਤਰਾ ਵਿੱਚ ਕਾਮਯਾਬੀ ਮਿਲੀ ਆ ਜਿਦੇ ਵਿੱਚ ਕਰੀਬ ਅਸੀਂ 17000 ਲੀਟਰ ਜਿਹੜੀ ਲਾਹਣ ਉਹ ਮੌਕੇ ਦੇ ਉੱਤੇ ਨਸ਼ਟ ਕੀਤੀ ਆ ਉਸ ਤੋਂ ਇਲਾਵਾ ਜਿਹੜਾ ਜਿਹੜੀ ਦੇਸੀ ਸ਼ਰਾਬ ਵੀ ਬਰਾਮਦ ਹੋਈ ਹੈ ਜਿਹਦੇ ਤਹਿਤ ਅਸੀਂ ਤਿੰਨ ਲੋਕਾਂ ਦੇ ਉੱਤੇ ਵੱਖ-ਵੱਖ ਮੁਕੱਦਮੇ ਜਿਹੜੇ ਦਰਜ ਕੀਤੇ ਨੇ ਸੋ ਇਹ ਜਿਹੜੀ ਕਾਰਵਾਈ ਆ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਵੱਲੋਂ ਜੋ ਦਚਾਨਰ ਦੇਸ਼ ਦਿੱਤੇ ਗਏ ਨੇ ਉਹਨਾਂ ਦੇ ਤਹਿਤ ਅਸੀਂ ਅਮਲ ਵਿੱਚ ਲਿਆਂਦੀ ਆ ਜੋ ਤੁਸੀਂ ਦੇਖਿਆ ਪਿੱਛੇ ਮਗੀਠੇ ਦੇ ਵਿੱਚ ਜਿਹੜਾ ਨਜਾਇਜ਼ ਸ਼ਰਾਬ ਜਿਹੜੀ ਪੀਣ ਕਰਕੇ ਆ ਕਰੀਬ 20 ਕੀ ਲੋਕਾਂ ਦੀ ਮੌਤ ਹੋਈ ਆ ਸੋ ਮੈਂ ਤੁਹਾਡੇ ਚੈਨਲ ਦੇ ਮਾਧਿਮ ਰਾਹੀਂ ਜਿਹੜਾ ਇਹ ਸ਼ਰਾਬ ਦਾ ਧੰਦਾ ਕਰਦੇ ਨੇ ਲੋਕ ਨਜਾਇਜ਼ ਸ਼ਰਾਬ ਵੇਚਦੇ ਨੇ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ ਔਰ ਨਾਲ ਹੀ ਮੈਂ ਜਿਹੜੀ ਇਹ ਸ਼ਰਾਬ ਪੀਣ ਵਾਲੇ ਨੇ ਇਹ ਸਸਤੀ ਸ਼ਰਾਬ ਦੇਖ ਕੇ ਪੀ ਲੈਂਦੇ ਨੇ ਪਰ ਇਹਦੀ ਕੋਈ ਡਿਗਰੀ ਨਹੀਂ ਕੋਈ ਮਾਤਰਾ ਨਹੀਂ ਉਹ ਇਹ ਕਿਸ ਤਰ੍ਹਾਂ ਕੱਢਦੇ ਨੇ ਕਿਸ ਤਰ੍ਹਾਂ ਨਹੀਂ ਕੱਢਦੇ ਸੋ ਉਹ ਨਸ਼ੀਲੀ ਸ਼ਰਾਬ ਪੀਣ ਕਾਰਨ ਜਿਹੜੀ ਇਹਨਾਂ ਦੀ ਮੌਤ ਹੋਈ ਆ ਸੋ ਮੈਂ ਬੇਨਤੀ ਕਰਦਾ ਆਮ ਜਿਹੜੇ ਪਬਲਿਕ ਨੇ ਜਿਹੜੇ ਬੰਦੇ ਪੀਣ ਵਾਲੇ ਨੇ ਵੀ ਉਹ ਇਸ ਤਰ੍ਹਾਂ ਦੀ ਜਿਹੜੀ ਨਜਾਇਜ਼ ਸ਼ਰਾਬ ਕਸੀਦ ਕੀਤੀ ਹੋਈ ਉਹ ਮੁੱਲ ਲੈ ਕੇ ਨਾ ਪੀਣ ਔਰ ਨਾਲ ਹੀ ਮੈਂ ਜਿਹੜੇ ਧੰਦਾ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਸਖਤ ਲਹਿਜੇ ਵਿੱਚ ਅਸੀਂ ਇਹ ਚੇਤਾਵਨੀ ਦਿੰਨੇ ਆ ਕਿ ਇਹ ਜੋ ਨਜਾਇਜ਼ ਸ਼ਰਾਬ ਉਹ ਕਸੀਦ ਕਰਦੇ ਨੇ ਇਹ ਬਿਲਕੁਲ ਬੰਦ ਕਰਦਾਂ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਜੋ ਸਖਤ ਐਕਸ਼ਨ ਲਿਆ ਜਾਊਗਾ ਅਸੀਂ ਪਰਚੇ ਵੀ ਦਰਜ ਕਰਾਂਗੇ ਔਰ ਜੋ ਹੋਰ ਉਹਨਾਂ ਨੇ ਇਸ ਧੰਦੇ ਤੋਂ ਜਿਹੜਾ ਕੋਈ ਨਾਜਾਇਜ਼ ਪ੍ਰਾਪਤੀ ਬਣਾਈ ਆ ਉਹਦੇ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰਕੇ ਔਰ ਉਹਦਾ ਵੀ ਜਿਹੜਾ ਸਰਕਾਰ ਵੱਲੋਂ ਜੋ ਹੁਕਮ ਆਊਗਾ ਉਹ ਅਸੀਂ ਕਾਰਵਾਈ ਕਰਾਂਗੇ